ਪੰਜਾਬ ਪੁਲਿਸ ਜਿਹੜੀ ਹੈ ਉਹ ਚਾਰ SHO, ਡੀਜੀ ਸਾਹਿਬ ਦੇ ਰੈਂਕ ਵਾਲੇ ਬੰਦੇ ਵੀ ਚਾਰ SHO ਦੇ ਨਾਮ ਲੈਣ ਤੋਂ ਡਰਦੇ ਨੇ, ਤੇ ਪੰਜਾਬ ਪੁਲਿਸ ਨੂੰ ਕੋਈ ਡੀਜੀ ਤੇ ਡੀਜੀਪੀ, ਐਸਐਸਪੀ ਨਹੀਂ ਚਲਾਉਂਦੇ, ਇਹ ਚਾਰ ਗੁੰਡੇ SHO ਚਲਾਉਂਦੇ ਨੇ। ਇਹਨਾਂ ਤੋਂ ਇੰਨਾ ਡਰ ਪੰਜਾਬ ਸਰਕਾਰ ਨੂੰ ਵੀ। ਦੇਖੋ, ਮਾਨ ਸਾਹਿਬ ਨੇ ਮੇਰੇ ਸਿਰ ਤੇ ਹੱਥ ਰੱਖ ਕੇ ਕਿ ਤੂੰ ਮੇਰੀ ਬੇਟੀ ਹੈ, ਤੈਨੂੰ ਜਸਟਿਸ ਮਿਲੇਗਾ, ਉਹ ਵੀ ਚਾਰ SHO ਤੋਂ ਡਰ ਗਏ। ਤੇ ਤੁਸੀਂ ਸੋਚੋ ਕਿੰਨੀ ਖੈਰ ਉਹਨਾਂ ਦੀ, ਕਿੰਨਾ ਗੁੰਡਾਗਰਦੀ ਕਿੰਨੀ ਸਟਰੋਂਗ ਹੋਏਗੀ ਇਸ ਚਾਰ SHO ਦੀ ਕਿ ਪੂਰੀ ਪੰਜਾਬ ਸਰਕਾਰ ਤੇ ਪੂਰੀ ਪੰਜਾਬ ਪੁਲਿਸ ਡਰਦੀ ਹੈ ਇਹਨਾਂ ਤੋਂ।
ਢਿੱਲੋਂ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਸੀ ਕਿ ਪਾਸੇ ਤੁਹਾਨੂੰ ਧਮਕੀਆਂ ਦਾ ਸਿਲਸਿਲਾ ਨਹੀਂ ਰੁਕ ਰਿਹਾ ਸੀਗਾ ਤੇ ਦੂਜੇ ਪਾਸੇ ਹੁਣ ਧਮਕੀਆਂ ਤੋਂ ਬਾਵਜੂਦ ਕਾਰਵਾਈ ਤੇ ਕੀ ਹੋਣੀ ਸੀ, ਹੁਣ ਤੁਹਾਡੇ ਪਿੱਛੇ ਸੂਈਏ ਲੱਗ ਜਾਂਦੇ ਜਿਹੜੇ ਪਟਿਆਲੇ ਤੋਂ ਲੈ ਕੇ ਚੰਡੀਗੜ੍ਹ ਤੋਂ ਤੁਹਾਡੀ ਖਬਰ ਰੱਖਦੇ।
ਆਹ ਬੜਾ ਵੱਡਾ ਸਿਕਿਉਰਿਟੀ ਲੈਪਸ ਹੈ। ਸਾਡੇ ਪਰਿਵਾਰ ਤੇ ਆਲਰੇਡੀ ਸਾਨੂੰ ਥ੍ਰੈਟਸ ਮਿਲ ਰਹੀਆਂ ਨੇ ਤੇ ਇਹੋ ਜਿਹਾ ਬੰਦਾ ਸਾਡੀ ਟਰੈਕ ਕਰ ਰਿਹਾ ਤਾਂ ਆਹੋ ਕੱਲ੍ਹ ਨੂੰ ਟਰੈਕ ਕਰ ਰਿਹਾ, ਕਿੱਥੇ ਇਨਫੋਰਮੇਸ਼ਨ ਦੇ ਦੇ ਤੇ ਉਹਦਾ ਕੀ ਨੁਕਸਾਨ ਹੋ ਜਾਏ, ਕੌਣ ਜ਼ਿੰਮੇਵਾਰ ਹੋਊਗਾ? ਗੱਡੀ ਦਾ ਨੰਬਰ ਦੇਤਾ, ਪਟਿਆਲੇ ਤੋਂ ਚੱਲੇ ਆ, ਕੋਈ ਐਕਸੀਡੈਂਟ ਕਰਵਾ ਦੇ, ਕੋਈ ਹੋਰ ਕਰ ਦੇ ਗੱਡੀਆਂ ਦਾ।
ਕੋਈ ਵੀ ਇਨਵੈਸਟੀਗੇਸ਼ਨ ਏਜੰਸੀ ਹੋਏ ਜਾਂ ਕੋਈ ਵੀ ਹੋਏ, ਕਿਸੇ ਦੀ ਖਬਰ, ਕਿਸੇ ਦੀ movement track without government orders ਨਹੀਂ ਕਰ ਸਕਦੀ। ਹੋਰ ਪਹਿਲੇ ਅਗਰ ਉਸਨੇ ਸਾਡੀ ਇੱਦਾਂ ਸਾਡੀ ਪੂਰੀ ਮੂਵਮੈਂਟ ਟਰੈਕ ਕਰ ਰਿਹਾ ਕੋਈ, ਹੋਰ ਕਿਸੇ ਨੂੰ ਦੱਸ ਰਿਹਾ, ਉਸਦੇ ਫੋਨ ਤੇ ਇੱਕ ਰਿਕਾਰਡਿੰਗ ਸੀਗੀ ਕਿ ਉਹ ਚੱਲ ਪੜੇ ਹੈ ਚੰਡੀਗੜ੍ਹ ਸੇ, ਗਾੜੀ ਨੰਬਰ ਫੋਰ ਟੂ ਫਾਈਵ ਫੋਰ ਮੇਂ ਹੈ। ਉਹ ਇੱਦਾਂ ਦੀ ਵੋਇਸ ਨੋਟ ਸੀਗੇ। ਹੋਰ ਸਾਡੀ ਫੋਟੋਆਂ ਭੇਜੀਆਂ ਹੋਈਆਂ ਸੀ ਤਿੰਨ ਚਾਰ ਜਗ੍ਹਾ।
ਮੇਰੇ ਤੇ ਤਾਂ ਥ੍ਰੈਟਸ ਕਰਦੇ ਸੀ ਵੀ ਢਿੱਲੋਂ ਸਾਹਿਬ ਤੁਸੀਂ ਪਿੱਛੇ ਹਟੋ, ਤੁਹਾਡੇ ਤੇ ਪਰਚਾ ਪੈ ਜਾਊਗਾ, ਜੇ ਹੋ ਜੂ, ਇਹੋ ਜਿਹੀਆਂ ਮੈਨੂੰ ਇਨਡਾਇਰੈਕਟ ਵੀ ਥ੍ਰੈਟਸ ਆ ਰਹੀਆਂ ਸੀ। ਲੇਕਿਨ ਮੈਂ ਉਹਨੂੰ ਕਲੀਅਰ ਕਿਹਾ, ਮੈਂ ਥ੍ਰੈਟਸ ਤੋਂ ਡਰਨ ਵਾਲਾ ਨਹੀਂ ਹੈ, ਤਕੜੇ ਹੋ ਕੇ ਲੜਾਂਗੇ।
ਮਾਨ ਸਾਹਿਬ ਨੇ ਮੈਂ ਇੰਨੀ ਇੱਜ਼ਤ, ਮੈਂ ਬਾਹਰ ਨਿਕਲ ਕੇ ਇੱਕ ਉਹਨਾਂ ਤੇ ਭਰੋਸਾ ਕੀਤਾ, ਜਿੱਦਾਂ ਮੈਂ ਪੁਲਿਸ ਤੇ ਕੀਤਾ ਸੀ ਉੱਦਾਂ ਹੀ ਉੱਤੇ ਵੀ ਕੀਤਾ, ਤੇ ਉਹਨਾਂ ਨੇ ਕਲਾਕਾਰੀ ਖੇਡ ਦਿੱਤੀ। ਕਲਾਕਾਰ ਬੰਦਾ ਹਮੇਸ਼ਾ ਹੀ ਕਲਾਕਾਰੀ ਖੇਡਦਾ, ਕਹਿੰਦੇ ਨਾ, ਉਹਨਾਂ ਨੇ ਇਨਸਾਨਾਂ ਦੇ ਦਿਲਾਂ ਨਾਲ ਵੀ ਕਲਾਕਾਰੀ ਖੇਡ ਦਿੱਤੀ। ਬਟ ਮਾਨ ਸਾਹਿਬ, ਤੁਹਾਡੇ ਦਿਲੋਂ ਮੈਨੂੰ ਮੈਂ ਕਹਿੰਦੀ ਹਾਂ, ਤੁਸੀਂ ਮੇਰੇ ਨਾਲ ਜਸਟਿਸ ਨਹੀਂ, ਜਿਹੜੀ ਆਪਣੀ ਧੀ ਨਾਲ ਜਸਟਿਸ ਨਹੀਂ ਕੀਤਾ ਤੇ ਬਾਕੀਆਂ ਦੀ ਧੀ ਨਾਲ, ਦੇਸ਼ ਦੀ ਧੀ ਨਾਲ ਕੀ ਜਸਟਿਸ ਕਰੂਗਾ?
ਹੁਣ ਚੰਡੀਗੜ੍ਹ ਪੁਲਿਸ ਕੋਲੇ ਇਹ ਜਾਂਚ ਗਈ ਹੈ, ਇੱਕ ਸਿੱਟ ਬਣੇਗੀ ਚੰਡੀਗੜ੍ਹ ਪੁਲਿਸ ਦੀ, ਉਸ ਤੋਂ ਤੁਸੀਂ ਸੰਤੁਸ਼ਟ ਹੋ ਇਸ ਮਸਲੇ?
ਇਸ ਵਿੱਚ ਕੋਈ ਵੀ ਪੰਜਾਬ ਪੁਲਿਸ ਦਾ ਪ੍ਰਭਾਵ ਨਹੀਂ ਹੈ ਨਾ, ਪੰਜਾਬ ਪੁਲਿਸ ਜਾਂ ਪੰਜਾਬ ਕਾਡਰ ਦਾ ਕੋਈ ਪ੍ਰਭਾਵ ਨਹੀਂ ਹੈ, ਨਾ ਪੰਜਾਬ ਗਵਰਨਮੈਂਟ ਦਾ ਪ੍ਰਭਾਵ ਹੈ, ਕਿਉਂਕਿ ਇਹ ਸੈਂਟਰਲ ਯੂਨੀਅਨ ਟੈਰੀਟਰੀ ਹੈ ਤੇ ਇਹਨਾਂ ਦਾ ਕੋਈ ਪ੍ਰਭਾਵ ਨਹੀਂ ਹੋਏਗਾ। ਤੇ I am hoping for a fair and justice trial.
ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਅਸੀਂ ਰੁਕਣ ਵਾਲੇ ਨਹੀਂ ਹੈਗੇ। ਲੇਕਿਨ ਮੈਨੂੰ ਡੀਜੀਪੀ ਚੰਡੀਗੜ੍ਹ ਤੇ ਪੂਰਾ ਵਿਸ਼ਵਾਸ ਹੈ ਕਿ ਸਾਡੇ ਨਾਲ ਇਨਸਾਫ ਕਰਨਗੇ, ਤੇ ਜੇ ਆ ਵੀ ਨਹੀਂ ਇਨਸਾਫ ਕਰਨਗੇ ਫਿਰ ਪੰਜਾਬ ਪੁਲਿਸ ਤੇ ਇਹਨਾਂ 'ਚ ਕੀ ਫਰਕ ਰਹਿ ਜਾਊਗਾ?
ਕਰਨਲ ਬਾਠ ਕੁੱਟਮਾਰ ਮਾਮਲੇ ਦੇ ਵਿੱਚ ਜਿੱਥੇ ਇੱਕ ਪਾਸੇ ਪਰਿਵਾਰ ਇਨਸਾਫ ਦੇ ਲਈ ਲੜ ਰਿਹਾ ਤੇ ਹੁਣ ਨਿਤ ਨਵੀਆਂ ਚੁਣੌਤੀਆਂ ਨੇ ਉਹਨਾਂ ਦੇ ਲਈ, ਤਾਂ ਹੁਣ ਸੂਈਏ ਉਹਨਾਂ ਦੇ ਮਗਰ ਲੱਗੇ ਹੋਏ ਨੇ। ਉਹ ਕੌਣ ਨੇ, ਕਿਹੜੇ ਲੋਕ ਨੇ ਜਿਹੜੇ ਉਹਨਾਂ ਦੀ ਪਲ ਪਲ ਦੀ ਮੂਵਮੈਂਟ ਤੇ ਨਜ਼ਰ ਰੱਖ ਰਹੇ ਨੇ, ਇਸ ਤੇ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਅੱਜ ਹਾਈ ਕੋਰਟ ਦੇ ਵਿੱਚ ਅਹਿਮ ਫੈਸਲਾ ਸੀ, ਪਰਿਵਾਰ ਮੰਗ ਕਰ ਰਿਹਾ ਸੀ ਸੀਬੀਆਈ ਜਾਂਚ ਦੀ, ਉਸ ਤੇ ਕੀ ਹੋਇਆ? ਸਤਿ ਸ਼੍ਰੀ ਅਕਾਲ ਮੈਡਮ, ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਦੋ ਮਸਲੇ ਨੇ, ਮਸਲਾ ਇੱਕ ਸੀ, ਹੁਣ ਲਗਾਤਾਰ ਚੁਣੌਤੀਆਂ ਵਧ ਰਹੀਆਂ ਨੇ। ਸਭ ਤੋਂ ਪਹਿਲਾਂ ਮੈਂ ਇਹ ਮਸਲਾ ਸੀ ਜਿਹੜਾ ਹਾਈ ਕੋਰਟ ਦੇ ਵਿੱਚ ਅੱਜ ਹੀਅਰਿੰਗ ਸੀਗੀ, ਤੁਸੀਂ ਸੀਬੀਆਈ ਜਾਂਚ ਦੀ ਮੰਗ ਕਰ ਰਹੇ ਸੀ, ਕੀ ਫੈਸਲਾ ਹਾਈ ਕੋਰਟ ਦਾ?
ਜੀ, ਸਾਡੀ ਪਟੀਸ਼ਨ ਦੇਖੀ ਹੋਣੀ, ਉਸ ਵਿੱਚ ਵੀ ਲਿਖਿਆ ਸੀਗਾ ਅਸੀਂ ਕਿ investi independent investigating agency oblique C B I, ਤੇ ਸਾਨੂੰ ਦੋਨਾਂ ਵਿੱਚੋਂ ਇੱਕ ਜੋ ਮਿਲ ਗਈ ਹੈ, we are very happy with that, ਕਿਉਂਕਿ ਉਸ ਵਿੱਚ ਜੱਜ ਸਾਹਿਬ ਨੇ ਬਿਲਕੁਲ ਕਲੀਅਰ ਆਰਡਰ ਪਾਸ ਕੀਤੇ ਨੇ ਕਿ ਪੰਜਾਬ ਦਾ ਜਿਹੜਾ ਹੈ ਪੰਜਾਬ ਪੁਲਿਸ ਐਂਡ ਪੰਜਾਬ ਕਾਡਰ ਦਾ ਕੋਈ ਵੀ officer will not be in that group of investigation officer. It has been given to U T ਨੂੰ ਦਿੱਤੀ ਗਈ ਹੈ ਤੇ ਯੂਟੀ ਦੇ ਡੀਜੀਪੀ ਆਪਣਾ ਇੱਕ ਟੀਮ ਕਰਨਗੇ ਔਰ ਚਾਰ ਮਹੀਨੇ ਤੇ ਇਹ ਇਨਕੁਆਇਰੀ ਖਤਮ ਕਰੀ ਜਾਏਗੀ। ਐਂਡ ਕਿਤੇ ਨਾ ਕਿਤੇ ਇੱਕ ਜਿਹੜਾ ਹੁੰਦਾ ਕੋਰਟ, ਕੋਰਟ ਹੀ ਇੱਕ ਲਾਸਟ ਸਹਾਰਾ ਹੁੰਦਾ ਹੈ ਹਰ ਇਨਸਾਨ ਕੋਲ, ਤੇ ਉੱਥੇ ਕਿਤੇ ਨਾ ਕਿਤੇ ਉਮੀਦ ਜਾਗੀ ਹੈ ਕਿ ਜਸਟਿਸ ਮਿਲੇਗਾ। ਦੂਜੀ ਗੱਲ, ਪੰਜਾਬ ਸਰਕਾਰ ਔਰ ਪੰਜਾਬ ਪੁਲਿਸ, ਉਹਨਾਂ ਦੇ ਉੱਪਰ ਤੇ ਭਰੋਸਾ ਤੁਸੀਂ ਦੇਖ ਹੀ ਲਿਆ ਕੀ ਕਰੀਏਗਾ। ਪੰਜਾਬ ਪੁਲਿਸ ਜਿਹੜੀ ਹੈ ਉਹ ਚਾਰ ਐਸਐਚਓ, ਡੀਜੀ ਸਾਹਿਬ ਦੇ ਰੈਂਕ ਵਾਲੇ ਬੰਦੇ ਵੀ ਚਾਰ ਐਸਐਚਓ ਦੇ ਨਾਮ ਲੈਣ ਤੋਂ ਡਰਦੇ ਨੇ, ਤੇ ਪੰਜਾਬ ਪੁਲਿਸ ਨੂੰ ਕੋਈ ਡੀਜੀ ਤੇ ਡੀਜੀਪੀ ਐਸਐਸਪੀ ਨਹੀਂ ਚਲਾਉਂਦੇ, ਇਹ ਚਾਰ ਗੁੰਡੇ ਐਸਐਚਓ ਚਲਾਉਂਦੇ ਨੇ। ਖਾਲੀ ਇਹ ਚਾਰ ਨਹੀਂ, ਜਿਹੜੇ ਇਹਨਾਂ ਨੇ ਇੱਕ ਟੀਮ ਜੀ ਹੈ, ਇਹਨਾਂ ਤੋਂ ਇੰਨਾ ਡਰ ਪੰਜਾਬ ਸਰਕਾਰ ਨੂੰ ਵੀ। ਦੇਖੋ, ਮਾਨ ਸਾਹਿਬ ਨੇ ਮੇਰੇ ਸਿਰ ਤੇ ਹੱਥ ਰੱਖ ਕੇ ਕਿ ਤੂੰ ਮੇਰੀ ਬੇਟੀ ਹੈ, ਤੈਨੂੰ ਜਸਟਿਸ ਮਿਲੇਗਾ, ਉਹ ਵੀ ਚਾਰ ਐਸਐਚਓ ਤੋਂ ਡਰ ਗਏ, ਤੇ ਤੁਸੀਂ ਸੋਚੋ ਕਿੰਨੀ ਖੈਰ ਉਹਨਾਂ ਦੀ, ਕਿੰਨਾ ਗੁੰਡਾਗਰਦੀ ਕਿੰਨੀ ਸਟਰੋਂਗ ਹੋਏਗੀ ਇਸ ਚਾਰ ਐਸਐਚਓ ਦੀ ਕਿ ਪੂਰੀ ਪੰਜਾਬ ਸਰਕਾਰ ਤੇ ਪੂਰੀ ਪੰਜਾਬ ਪੁਲਿਸ ਡਰਦੀ ਹੈ ਇਹਨਾਂ ਤੋਂ। ਮਤਲਬ ਮੈਂ ਹੈਰਾਨ ਸੀ ਜਦੋਂ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ, ਵੈਸੇ ਇਹ ਖਾਲੀ ਖਾਸ ਆਦਮੀ ਪਾਰਟੀ ਨਾਮ ਰੱਖ ਲੈਣ ਤੇ ਜ਼ਿਆਦਾ ਬੈਟਰ ਰਹੇਗਾ, ਕਿਉਂਕਿ ਇਹ ਖਾਸ ਬੰਦਿਆਂ ਦਾ ਹੀ ਕੰਮ ਕਰਦੇ ਨੇ, ਆਮ ਬੰਦਿਆਂ ਦਾ ਤੇ ਕੰਮ ਇਹਨਾਂ ਨੂੰ ਕਰਨਾ ਭੁੱਲ ਹੀ ਗਏ ਨੇ। ਔਰ ਦੂਜੀ ਗੱਲ, ਇਸ ਤਰੀਕੇ ਨਾਲ ਕਿਸੇ ਧੀ ਨੂੰ, ਕਿਸੇ ਨੂੰ ਇੱਦਾਂ ਬੇਬਸ ਕਰਨਾ, ਔਰ ਉਸ ਤੋਂ ਬਾਅਦ ਪਹਿਲੇ ਪੰਜਾਬ ਪੁਲਿਸ ਲੱਗੀ ਰਹੀ, ਉਸ ਤੋਂ ਬਾਅਦ ਪੰਜਾਬ ਗਵਰਨਮੈਂਟ ਲੱਗੀ ਰਹੀ, ਅੱਜ ਪੱਚੀ ਦਿਨ ਹੋਣ ਵਾਲੇ ਨੇ ਤਾਂ ਵੀ ਅੱਜ ਵੀ ਪੰਜਾਬ ਗਵਰਨਮੈਂਟ ਤੋਂ ਕਿਸੇ ਨੇ ਫੋਨ ਕਰਕੇ ਨਹੀਂ ਪੁੱਛਿਆ। ਮਾਨ ਸਾਹਿਬ ਨੇ ਮੈਂ ਇੰਨੀ ਇੱਜ਼ਤ, ਮੈਂ ਬਾਹਰ ਨਿਕਲ ਕੇ ਇੱਕ ਉਹਨਾਂ ਤੇ ਭਰੋਸਾ ਕੀਤਾ, ਜਿੱਦਾਂ ਮੈਂ ਪੁਲਿਸ ਤੇ ਕੀਤਾ ਸੀ ਉੱਦਾਂ ਹੀ ਉੱਤੇ ਵੀ ਕੀਤਾ, ਤੇ ਉਹਨਾਂ ਨੇ ਕਲਾਕਾਰੀ ਖੇਡ ਦਿੱਤੀ। ਕਲਾਕਾਰ ਬੰਦਾ ਹਮੇਸ਼ਾ ਹੀ ਕਲਾਕਾਰੀ ਖੇਡਦਾ, ਕਹਿੰਦੇ ਨਾ, ਉਹਨਾਂ ਨੇ ਇਨਸਾਨਾਂ ਦੇ ਦਿਲਾਂ ਨਾਲ ਵੀ ਕਲਾਕਾਰੀ ਖੇਡ ਦਿੱਤੀ। ਅੱਜ ਮੈਂ ਇਹ ਕਹਿ ਦਿਆਂ, ਪੂਰੀ ਪੰਜਾਬ ਦੀ ਮਾਵਾਂ, ਭੈਣਾਂ, ਧੀਆਂ ਤੁਹਾਡੇ ਤੋਂ ਇੰਨੀ ਦੁਖੀ ਹਨ, ਕਹਿੰਦੇ ਨਾ ਮਾਵਾਂ ਤੇ ਧੀਆਂ ਦੀ ਬੱਚੀ ਉਹ ਨਹੀਂ ਲੈਣੀ ਚਾਹੀਦੀ, ਬਦ ਅਸ਼ੀਸ਼ ਨਹੀਂ ਲੈਣੀ ਚਾਹੀਦੀ। ਬਟ ਮਾਨ ਸਾਹਿਬ, ਤੁਹਾਡੇ ਦਿਲੋਂ ਮੈਨੂੰ ਮੈਂ ਕਹਿੰਦੀ ਹਾਂ, ਤੁਸੀਂ ਮੇਰੇ ਨਾਲ ਜਸਟਿਸ ਨਹੀਂ, ਜਿਹੜੀ ਆਪਣੀ ਧੀ ਨਾਲ ਜਸਟਿਸ ਨਹੀਂ ਕੀਤਾ ਤੇ ਬਾਕੀਆਂ ਦੀ ਧੀ ਨਾਲ, ਦੇਸ਼ ਦੀ ਧੀ ਨਾਲ ਕੀ ਜਸਟਿਸ ਕਰੂਗਾ?
ਜੀ, ਹੁਣ ਚੰਡੀਗੜ੍ਹ ਪੁਲਿਸ ਕੋਲੇ ਇਹ ਜਾਂਚ ਗਈ ਹੈ, ਇੱਕ ਸਿੱਟ ਬਣੇਗੀ ਚੰਡੀਗੜ੍ਹ ਪੁਲਿਸ ਦੀ, ਉਸ ਤੋਂ ਤੁਸੀਂ ਸੰਤੁਸ਼ਟ ਹੋ ਇਸ ਮਸਲੇ?
ਜੀ, because it is, ਇਸ ਵਿੱਚ ਕੋਈ ਵੀ ਪੰਜਾਬ ਪੁਲਿਸ ਦਾ ਪ੍ਰਭਾਵ ਨਹੀਂ ਹੈ ਨਾ। ਪੰਜਾਬ ਪੁਲਿਸ ਜਾਂ ਪੰਜਾਬ ਕਾਡਰ ਦਾ ਕੋਈ ਪ੍ਰਭਾਵ ਨਹੀਂ ਹੈ, ਨਾ ਪੰਜਾਬ ਗਵਰਨਮੈਂਟ ਦਾ ਪ੍ਰਭਾਵ ਹੈ, ਕਿਉਂਕਿ ਇਹ ਸੈਂਟਰਲ ਯੂਨੀਅਨ ਟੈਰੀਟਰੀ ਹੈ ਤੇ ਇਹਨਾਂ ਦਾ ਕੋਈ ਪ੍ਰਭਾਵ ਨਹੀਂ ਹੋਏਗਾ। ਤੇ I am hoping for a fair and justice trial.
ਫਿਰ ਕੀ ਤੁਸੀਂ ਨਾਲ ਉਹਦੇ ਬਾਵਜੂਦ ਇਹ ਮੰਗ ਕੀਤੀ, ਕਿਉਂਕਿ ਇੱਕ ਪਾਸੇ ਪੰਜਾਬ ਪੁਲਿਸ, ਦੂਜੇ ਪਾਸੇ ਚੰਡੀਗੜ੍ਹ ਪੁਲਿਸ ਭਾਵੇਂ ਜਾਂਚ ਕਰੇਗੀ, ਸਿੱਧੇ ਤੌਰ ਤੇ ਇੰਟਰਫੇਰੈਂਸ ਨਹੀਂ ਹੈ, ਕਿਉਂਕਿ ਤੁਹਾਨੂੰ ਕਿਸੇ ਨਾ ਕਿਤੇ ਨਾ ਕਿਤੇ ਕੋਈ ਖਦਸ਼ਾ ਤਾਂ ਨਹੀਂ ਕਿਸੇ ਪ੍ਰੈਸ਼ਰ ਦਾ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਵਾਲੇ ਪਾਸਿਓਂ, ਜਾਂ ਦੂਜਾ ਤੁਸੀਂ ਕੋਈ ਸੀਨੀਅਰ ਜਿਹੜਾ ਫੌਜੀ ਅਫਸਰ ਦੀ ਜਾਂ ਕੋਈ ਮੰਗ ਕੀਤੀ ਕਿ ਇੱਕ ਫੌਜ ਅਫਸਰ ਇਹਦੇ ਵਿੱਚ ਹੋਵੇ?
ਜੀ, ਫੌਜੀ ਜਿਹੜੇ ਨਾ ਉਹ ਬਹੁਤ ਸਿੰਪਲ, ਉਹਨਾਂ ਨੂੰ ਹੈ ਪੁਲਿਸ ਨੇ ਜਿੱਦਾਂ ਪਹਿਲੇ ਐਫ ਆਈ ਆਰ ਲਈ ਘੁਮਾਤਾ ਸਾਨੂੰ, ਇਹਨਾਂ ਨੂੰ ਕਹਿ ਦਿੱਤਾ ਸਾਡੇ ਡਿਪਾਰਟਮੈਂਟ ਨੂੰ ਐਫ ਆਈ ਆਰ ਹੋ ਗਈ ਹੈ, ਉੱਦਾਂ ਹੀ ਕਹਿ ਦਿੱਤਾ ਜੀ ਸਸਪੈਂਸ਼ਨ ਹੋ ਗਈ। ਸਸਪੈਂਸ਼ਨ ਵਿੱਚ ਸ਼ਮਿੰਦਰ ਦਾ ਨਾਮ ਨਹੀਂ ਪਾਇਆ। ਉਹ ਅੱਜ ਤੱਕ ਕਿਹੜੇ ਬੰਦੇ ਬਾਰਾਂ ਸਸਪੈਂਸ਼ਨ ਹੋਏ, ਕਿਸੇ ਨੂੰ ਪਤਾ ਹੀ ਨਹੀਂ ਅੱਧੇ ਬੰਦਿਆਂ ਨੂੰ। ਤੇ ਜਿਹੜੀ ਪੰਜਾਬ ਪੁਲਿਸ ਹੈ ਨਾ, ਉਹ ਗੇਮਾਂ ਖੇਡਣ ਵਾਲੀ ਪੁਲਿਸ ਹੈ, ਉਹ ਗੁੰਡਾ ਪੁਲਿਸ ਹੈ, ਉਹਨਾਂ ਨੇ ਗੁੰਡਾਗਰਦੀ ਕਰਨੀ ਹੈ। ਪੰਜਾਬ ਵਿੱਚ ਜਿਹੜਾ ਚੁਰਾਸੀ ਦਾ ਕਾਂਡ ਸੀਗਾ ਨਾ, ਬੰਦਾ ਹਰ ਘਰ ਤੇ ਬਸ ਮਾਰ ਕੁੱਟ ਮਾਰ ਕੁੱਟ, ਉਹ ਮਤਲਬ ਉਹ ਵਾਪਸ ਉਹ ਸਿਸਟਮ ਆਉਣ ਵਾਲਾ ਹੈ। ਉਸ ਸਿਸਟਮ ਨੂੰ ਰੋਕਣ ਲਈ ਲੜਾਈ ਹੈ ਤੇ I am going to fight with Punjab Police and Punjab government till my I get justice, not only justice for me, justice for every citizen of Punjab.
ਜੀ ਢਿੱਲੋਂ ਸਾਹਿਬ, ਜਿਸ ਤਰ੍ਹਾਂ ਤੁਸੀਂ ਇੱਕ ਮਿੰਟ ਤੁਸੀਂ ਢਿੱਲੋਂ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਸੀ ਕਿ ਪਾਸੇ ਤੁਹਾਨੂੰ ਧਮਕੀਆਂ ਦਾ ਸਿਲਸਿਲਾ ਨਹੀਂ ਰੁਕ ਰਿਹਾ ਸੀਗਾ ਤੇ ਦੂਜੇ ਪਾਸੇ ਹੁਣ ਧਮਕੀਆਂ ਤੋਂ ਬਾਵਜੂਦ ਕਾਰਵਾਈ ਤੇ ਕੀ ਹੋਣੀ ਸੀ, ਹੁਣ ਤੁਹਾਡੇ ਪਿੱਛੇ ਸੂਈਏ ਲੱਗ ਜਾਂਦੇ ਜਿਹੜੇ ਪਟਿਆਲੇ ਤੋਂ ਲੈ ਕੇ ਚੰਡੀਗੜ੍ਹ ਤੋਂ ਤੁਹਾਡੀ ਖਬਰ ਰੱਖਦੇ ਆ।
ਦੇਖੋ, ਅੱਜ ਜਦੋਂ ਮੈਂ ਪਾਸ ਬਣਾ ਰਿਹਾ ਸੀ ਗੇਟ ਤੇ, ਤਿੰਨ ਨੰਬਰ ਗੇਟ ਤੇ, ਤਾਂ ਕਰਨਲ ਕੁਲਾਰ ਨੇ ਤੇ ਮੇਰੇ ਸਿਸਟਰ ਇਨ ਲਾਅ ਨੇ ਮੈਨੂੰ ਬੁਲਾਇਆ ਵੀ ਬੰਦਾ ਫੋਟੋਆਂ ਖਿੱਚ ਰਿਹਾ। ਫਿਰ ਉਸ ਤੋਂ ਬਾਅਦ ਇੱਕ ਸੌ ਬਾਰਾਂ ਨੰਬਰ ਤੇ ਕੰਟਰੋਲ ਰੂਮ ਤੇ ਫੋਨ ਕਰਕੇ ਪੁਲਿਸ ਬੁਲਾਈ ਗਈ ਤਾਂ ਉਹਨੂੰ ਅਰੈਸਟ ਕਰਾਇਆ ਗਿਆ ਇੱਥੇ, ਤੇ ਇਹਨਾਂ ਨੇ ਹੁਣ ਛੱਡਤਾ ਬੰਦਾ, ਉਹ ਕਹਿੰਦੇ ਏਜੰਸੀ ਦਾ ਜਿਹੜਾ ਵੀ ਹੈਗਾ। ਲੇਕਿਨ ਬੜੇ ਦੁੱਖ ਦੀ ਗੱਲ ਹੈ ਕਿ ਇਹ ਜੀ ਸੀਕ੍ਰੇਸੀ ਲੀਕ ਕਰਨੀ ਵੀ ਪਟਿਆਲੇ ਤੋਂ ਚੱਲ ਪਏ, ਚੰਡੀਗੜ੍ਹ ਪਹੁੰਚ ਗਏ, ਜਿਵੇਂ ਹੀ ਅਸੀਂ ਗੱਡੀ ਚੋਂ ਨਿਕਲੇ, ਗੱਡੀ ਦਾ ਨੰਬਰ ਵੀ, ਜਦੋਂ ਗੱਡੀ ਚੋਂ ਉਤਰ ਰਹੇ ਹਾਂ ਤਾਂ ਫੋਟੋਆਂ ਖਿੱਚ ਕੇ ਪਾਈਆਂ ਜਾ ਰਹੀਆਂ। ਉਹ ਸਾਰੀਆਂ ਅਸੀਂ ਥਾਣੇ ਐਸ ਐਚ ਓ ਸਾਹਿਬ ਨੂੰ ਦੇਤੀਆਂ ਨੇ, ਕੰਪਲੇਂਟ ਵੀ ਦੇਤੀ ਹੈ ਕਿ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਅਸੂਲਨ ਕਿਸੇ ਦੀ ਵੀ ਪ੍ਰਾਈਵੇਸੀ ਨੂੰ ਕੋਈ ਹਰਟ ਨਹੀਂ ਕਰ ਸਕਦਾ। ਆਹ ਬੜਾ ਵੱਡਾ ਸਿਕਿਉਰਿਟੀ ਲੈਪਸ ਹੈ। ਸਾਡੇ ਪਰਿਵਾਰ ਤੇ ਆਲਰੇਡੀ ਸਾਨੂੰ ਥ੍ਰੈਟਸ ਮਿਲ ਰਹੀਆਂ ਨੇ ਤੇ ਇਹੋ ਜਿਹਾ ਬੰਦਾ ਸਾਡੀ ਟਰੈਕ ਕਰ ਰਿਹਾ ਤਾਂ ਆਹੋ ਕੱਲ੍ਹ ਨੂੰ ਟਰੈਕ ਕਰ ਰਿਹਾ, ਕਿੱਥੇ ਇਨਫੋਰਮੇਸ਼ਨ ਦੇ ਦੇ ਤੇ ਉਹਦਾ ਕੀ ਨੁਕਸਾਨ ਹੋ ਜਾਏ, ਕੌਣ ਜ਼ਿੰਮੇਵਾਰ ਹੋਊਗਾ? ਗੱਡੀ ਦਾ ਨੰਬਰ ਦੇਤਾ, ਪਟਿਆਲੇ ਤੋਂ ਚੱਲੇ ਆ, ਕੋਈ ਐਕਸੀਡੈਂਟ ਕਰਵਾ ਦੇ, ਕੋਈ ਹੋਰ ਕਰ ਦੇ ਗੱਡੀਆਂ ਦਾ। ਤੇ ਇਹੋ ਜਿਹੇ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਕਹੂੰਗਾ ਇਹੋ ਜਿਹੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ, ਇਹਦੀ ਜਾਂਚ ਹੋਣੀ ਚਾਹੀਦੀ ਹੈ, ਪ੍ਰੋਪਰ ਇਨਵੈਸਟੀਗੇਸ਼ਨ ਹੋਣੀ।
ਤੁਸੀਂ ਐਸਐਚਓ ਨਰਿੰਦਰ ਪਟਿਆਲ ਨੂੰ ਮਿਲੇ ਹੋ ਸੈਕਟਰ ਤਿੰਨ ਚੰਡੀਗੜ੍ਹ, ਤੇ ਕੀ ਜਦੋਂ ਸਾਰਾ ਕੁਝ ਹੁਣ ਉਹਨਾਂ ਨੇ ਕੀ ਤੁਹਾਨੂੰ ਭਰੋਸਾ ਦਵਾਇਆ ਇਸ ਮਸਲੇ?
ਉਹਨਾਂ ਨੂੰ ਰਿਟਨ ਕੰਪਲੇਂਟ ਮੰਗੀ ਸੀ, ਅਸੀਂ ਰਿਟਨ ਕੰਪਲੇਂਟ ਉਹਨਾਂ ਵੱਲੋਂ ਦਿੱਤੀ ਹੈ ਤੇ ਉਹਨਾਂ ਨੇ ਅੱਜ ਸ਼ਾਮ ਤੱਕ ਕਹਿੰਦੇ ਬੰਦੇ ਨੂੰ ਬੁਲਾਵਾਂਗੇ, ਜੋ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਸ਼ੁਰੂ ਕਰਕੇ ਬਣਦੀ ਕਾਰਵਾਈ ਕਰਾਂਗੇ।
ਪੂਰਾ ਵਿਸ਼ਵਾਸ।
ਤੁਹਾਨੂੰ ਲੱਗਦਾ ਫਿਰ ਅੱਗੇ ਕੋਈ ਇਹੋ ਜਿਹੀ ਕਾਰਵਾਈ ਕੋਈ ਪ੍ਰੋਸੀਡ ਕਰਨਗੇ ਕੋਈ ਐਸਐਸ ਸਾਹਿਬ ਜਾਂ ਪੁਲਿਸ, ਚੰਡੀਗੜ੍ਹ ਪੁਲਿਸ, ਕਿਉਂਕਿ ਜੇ ਬੰਦੇ ਏਜੰਸੀਆਂ ਦੇ ਆ ਉਹ?
ਨਹੀਂ, ਜਿਹੜਾ ਵੀ ਹੋਵੇ, ਚੰਡੀਗੜ੍ਹ ਪੁਲਿਸ ਤੇ ਸਾਨੂੰ ਪੂਰਾ ਭਰੋਸਾ ਹੈ, ਆਹ ਇਨਸਾਫ ਕਰੂਗੀ ਤੇ ਇਨਵੈਸਟੀਗੇਸ਼ਨ ਕਰਨ, ਉਸ ਤੋਂ ਬਾਅਦ ਕਮੈਂਟ ਕਰੂੰਗਾ ਇਹਨਾਂ ਤੇ ਮੈਂ।
ਦੂਜੀ ਗੱਲ ਜੀ, ਕੋਈ ਵੀ ਇਨਵੈਸਟੀਗੇਸ਼ਨ ਏਜੰਸੀ ਹੋਏ ਜਾਂ ਕੋਈ ਵੀ ਹੋਏ, ਕਿਸੇ ਦੀ ਖਬਰ, ਕਿਸੇ ਦੀ movement track without government orders ਨਹੀਂ ਕਰ ਸਕਦੀ। ਹੋਰ ਪਹਿਲੇ ਅਗਰ ਉਸਨੇ ਸਾਡੀ ਇੱਦਾਂ ਸਾਡੀ ਪੂਰੀ ਮੂਵਮੈਂਟ ਟਰੈਕ ਕਰ ਰਿਹਾ ਕੋਈ ਹੋਰ ਕਿਸੇ ਨੂੰ ਦੱਸ ਰਿਹਾ, ਉਸਦੇ ਫੋਨ ਤੇ ਇੱਕ ਰਿਕਾਰਡਿੰਗ ਸੀਗੀ ਕਿ ਉਹ ਚੱਲ ਪੜੇ ਹੈ ਚੰਡੀਗੜ੍ਹ ਸੇ, ਗਾੜੀ ਨੰਬਰ ਫੋਰ ਟੂ ਫਾਈਵ ਫੋਰ ਮੇਂ ਹੈ। ਉਹ ਇੱਦਾਂ ਦੀ ਵੋਇਸ ਨੋਟ ਸੀਗੇ। ਹੋਰ ਸਾਡੀ ਫੋਟੋਆਂ ਭੇਜੀਆਂ ਹੋਈਆਂ ਸੀ ਤਿੰਨ ਚਾਰ ਜਗ੍ਹਾ, ਲਿਖੇ ਹੋਏ ਸੀ ਹਾਈ ਕੋਰਟ ਲਾਇਰ, ਇੱਦਾਂ ਇੱਦਾਂ ਲਿਖਿਆ ਹੋਇਆ ਸੀ। ਮਤਲਬ ਹੁਣ ਕਿਸ ਨੂੰ ਭੇਜੀ ਹੈ ਉਹ ਤੇ ਉਹ ਹੀ ਜਾਣੇ। ਇੱਦਾਂ ਦੀ ਹੈ ਤੇ ਸਿਕਿਉਰਿਟੀ ਲੈਪਸ, ਕੋਈ ਵੀ ਬੰਦਾ ਕਿਸੇ ਨੂੰ ਵੀ ਸਾਡੀ ਇਨਫੋਰਮੇਸ਼ਨ ਦੇ ਕੇ ਕੱਲ੍ਹ ਕੌਣ ਹੈ ਸਾਨੂੰ ਪਤਾ ਨਹੀਂ ਹੈ। ਸੋ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਹੋਰ ਇਹ ਜਿਹੇ ਬੰਦਿਆਂ ਨੂੰ ਅਗਰ ਕੋਈ ਜਾਂਚ ਏਜੰਸੀ ਵੀ ਹੈ ਤੇ ਉਹਨਾਂ ਨੂੰ ਏਜੰਸੀ ਨੂੰ they don't have a right without a authority of government to track us like.
ਤੁਹਾਨੂੰ ਲੱਗਦਾ ਵੀ ਜੇ ਇਹੀ ਏਜੰਸੀਆਂ ਇਸ ਤੋਂ ਪਹਿਲਾਂ ਇੰਨੀ ਐਕਟਿਵ ਹੁੰਦੀਆਂ ਤਾਂ ਪਟਿਆਲਾ ਦੇ ਵਿੱਚ ਇਹੋ ਜਿਹਾ ਕੁੱਟਮਾਰ ਦਾ ਵਰਗਾ ਕਾਂਡ ਹੀ ਨਾ ਵਾਪਰਦਾ ਤੇ ਤੁਹਾਨੂੰ ਇਸ ਤਰ੍ਹਾਂ ਦਰ-ਦਰ ਭਟਕਣਾ ਨਾ ਪੈਂਦਾ?
ਆਈਓ ਹੱਸ ਰਹੀ ਹਾਂ ਕਿ ਜੀ ਸਾਡੀ ਮੂਵਮੈਂਟ ਨੂੰ ਟਰੈਕ ਕੀਤਾ ਜਾ ਰਿਹਾ ਉੱਥੇ ਹੈ ਤੇ ਭੁੱਲ ਗਏ ਕਿ ਜਿਹੜਾ ਕੇਸ ਹੋਇਆ ਸੀ ਰਾਜਿੰਦਰਾ ਹਸਪੀਟਲ ਦੇ ਸਾਹਮਣੇ ਹੋਇਆ। ਜਿੱਦਾਂ ਆਪਾਂ ਇੱਥੇ ਖੜੇ ਹਾਂ, ਸਾਹਮਣੇ ਪੁਲਿਸ ਸਟੇਸ਼ਨ ਹੈ, ਇੰਨੀ ਦੂਰੀ 'ਚ ਰਾਜਿੰਦਰਾ ਹਸਪੀਟਲ ਸੀ ਤੇ ਪੁਲਿਸ ਵਾਲੇ ਜਾ ਕੇ ਸਹਾਰਾ ਹਸਪੀਟਲ, ਪ੍ਰਾਈਵੇਟ ਹਸਪੀਟਲ ਤੇ ਜਾ ਕੇ ਐਮ ਐਲ ਆਰ ਕਟਾ ਕੇ ਆਏ ਰਾਤ ਸਵੇਰੇ ਸਾਢੇ ਸੱਤ ਵੱਜ ਕੇ ਪਚਪਨ minute after the S S P was informed. ਤੁਸੀਂ ਮੈਨੂੰ ਦੱਸੋ, ਜਿੱਥੇ ਇਨਸੀਡੈਂਟ ਹੋਇਆ ਅਸੀਂ ਘਰੋਂ ਬੰਦਿਆਂ ਨੂੰ ਲੈ ਕੇ ਉੱਥੇ ਐਡਮਿਟ ਕੀਤਾ ਹੈ, ਉਹ ਇਨਸੀਡੈਂਟ ਸਾਹਮਣੇ ਹੋਇਆ, ਉਹ ਉੱਥੇ ਨਹੀਂ ਜਾ ਸਕੇ। ਮਤਲਬ ਪੰਜਾਬ ਸਰਕਾਰ ਉੱਥੇ ਕਹਿੰਦੀ ਹੈ ਅਸੀਂ ਜਿਹੜੇ ਬੰਦੇ ਐਨਕਾਊਂਟਰ 'ਚ ਗੋਲੀਆਂ ਲੱਗ ਗਈ ਸੀਗੀਆਂ ਉਹਨਾਂ ਨੂੰ ਮਿਲਣ ਗਏ ਸੀ, ਤੇ ਉੱਥੇ ਤੁਸੀਂ ਆਪਣਾ ਇਲਾਜ ਕਰਾਉਣ ਨਹੀਂ ਗਏ, ਉਹ ਤੁਹਾਨੂੰ ਪ੍ਰਾਈਵੇਟ ਹਸਪੀਟਲ ਜਾਣਾ ਪਿਆ। ਤੇ ਇਹ ਬਹੁਤ ਹੀ ਦੁਖਨਾਕ ਘਟਨਾ ਹੈਗੀ ਹੈ। ਖਾਲੀ ਘਟਨਾ ਨਹੀਂ, ਪੰਜਾਬ ਪੁਲਿਸ ਦੀ ਲਾਪਰਵਾਹੀ ਖਾਲੀ ਨਹੀਂ, ਪੰਜਾਬ ਪੁਲਿਸ ਤੇ ਇੱਕ ਜਿਹੜਾ ਗੁੰਡਾ ਐਲੀਮੈਂਟ ਆ ਗਿਆ ਕਿ ਅਸੀਂ ਗੁੰਡੇ ਹਾਂ, ਸਾਡੇ ਸਾਨੂੰ ਕੋਈ ਵੀ ਕੁਝ ਨਹੀਂ ਕਰ ਸਕਦਾ। ਇਹ ਜੋ ਇਸ ਕਰਕੇ ਆਇਆ, ਜੋ ਤੁਸੀਂ ਇਹ ਪੂਰਾ ਕੇਸ ਦੇਖਿਆ ਹੋਣਾ, ਐਸਐਸਪੀ ਨਾਨਕ, ਡੀਜੀ ਲੈਵਲ ਤੱਕ ਦੇ ਬੰਦੇ ਉਹਨਾਂ ਨੂੰ ਉਹਨਾਂ ਦਾ ਨਾਮ ਲੈਣ ਤੋਂ ਡਰਦੇ ਨੇ। ਤੇ ਤੁਸੀਂ ਸੋਚੋ, ਇਸੀ ਵਜ੍ਹਾ ਨਾਲ ਉਹ ਚਾਰ ਇੰਸਪੈਕਟਰ ਦੇ ਅੰਦਰ ਇੰਨਾ ਅਹੰਕਾਰ ਆਇਆ ਹੋਇਆ ਹੈ ਕਿ ਸਾਨੂੰ ਕੋਈ ਛੂ ਨਹੀਂ ਸਕਦਾ। ਉਸੀ ਅਹੰਕਾਰ ਦੀ ਵਜ੍ਹਾ ਨਾਲ ਪੰਜਾਬ ਬਰਬਾਦੀ 'ਚ ਹੈ।
ਜੀ, ਪਰ ਜਿਹੜਾ ਹੁਣ ਇਹ ਜਾਂਚ ਚੰਡੀਗੜ੍ਹ ਦੀ ਪੁਲਿਸ ਕਰੇਗੀ, ਉਹਦੇ ਵਿੱਚ ਚਾਰ ਮਹੀਨਿਆਂ ਦਾ ਸਮਾਂ, ਤੁਹਾਨੂੰ ਇਸ ਟਾਈਮ ਤੋਂ ਤੁਹਾਨੂੰ ਲੱਗਦਾ ਨਹੀਂ ਤੁਹਾਨੂੰ ਕਿ ਟਾਈਮ ਜ਼ਿਆਦਾ ਜਾਂ?
ਜੀ, ਉਹਨਾਂ ਨੇ ਕਿਹਾ ਚਾਰ ਮਹੀਨੇ ਦੇ ਅੰਦਰ, ਇਹ ਨਹੀਂ ਕਿਹਾ ਕਿ ਚਾਰ ਮਹੀਨੇ ਹੀ ਲੱਗਣਗੇ, ਕੀ ਪਤਾ ਦੋ ਮਹੀਨੇ ਤੇ। ਦੇਖੋ, this is a clear case, all evidence are technology based evidence, ਕਿਉਂਕਿ ਪੰਜਾਬ ਪੁਲਿਸ ਤੇ ਕੋਈ ਵੀ ਐਵੀਡੈਂਸ ਬਣਾਈ ਜਾਏਗੀ, ਬੰਦਾ ਢਾਬੇ ਵਾਲਾ ਉਹ ਜੋ ਹੈ ਢਾਬੇ ਵਾਲੇ ਨੇ ਸਟੇਟਮੈਂਟ ਦੇ ਦਿੱਤੀ ਉਸਨੇ। It is clear evidence, technology based evidence, and other evidence are also there, but ਇਸ ਵਿੱਚ ਜ਼ਿਆਦਾ ਟਾਈਮ ਲੱਗਣਾ ਨਹੀਂ ਚਾਹੀਦਾ। ਹੋਰ ਵੀ trust the system, let's trust the system. ਅਗਰ ਟਰਸਟ ਇੱਥੇ ਵੀ ਇਨਸਾਫ ਨਹੀਂ ਮਿਲਿਆ, ਜਸਟਿਸ ਨਹੀਂ ਮਿਲਿਆ, ਤੇ ਫਿਰ ਆਪਾਂ ਹਾਇਰ ਕੋਰਟਸ ਤੇ ਜਾਵਾਂਗੇ ਅੱਗੇ, ਫਿਰ ਦਲੀਲਾਂ ਪਾਵਾਂਗੇ ਕਿ ਸਾਡੀ ਸੁਣਾਈ ਹੋਈ ਜਾਏ।
ਢਿੱਲੋਂ ਸਾਹਿਬ, ਪੰਜਾਬ ਪੁਲਿਸ ਦੇ ਵੱਲੋਂ ਜੋ ਤੁਹਾਡੇ ਨਾਲ ਕੀਤਾ ਜਾ ਰਿਹਾ ਸੀ, ਧਮਕੀਆਂ, ਉਸ ਤੋਂ ਬਾਅਦ ਤੁਹਾਡੀ ਸਿਕਿਉਰਿਟੀ ਨੂੰ ਮੈਂ ਵੀ ਸੁਣਿਆ ਕਦੇ ਬੁਲਾ ਲਿਆ, ਕਦੇ ਕੋਈ ਬੰਦਾ ਬਦਲਦਾ, ਜਾਂ ਉਹ ਚੀਜ਼ਾਂ ਉਹ ਉਹ ਤੁਹਾਡੇ ਨਾਲ ਨਿਰੰਤਰ ਹੋ ਰਹੀਆਂ ਨੇ?
ਨਹੀਂ, ਉਹ ਜਿਹੜਾ ਸਿਕਿਉਰਿਟੀ ਦਾ ਸੀਗਾ, ਉਹ ਮੇਰੇ ਸਿਸਟਰ ਇਨ ਲਾਅ ਨਾਲ ਜਿਹੜੇ ਸਿਕਿਉਰਿਟੀ ਦੇ ਬੰਦੇ ਪ੍ਰੋਵਾਈਡ ਕੀਤੇ ਗਏ ਸੀ, ਉਹ ਹਰ ਰੋਜ਼ ਹੀ ਬਦਲਦੇ ਜਾਂਦੇ ਸੀ। ਲੇਕਿਨ ਉਹ ਅਸੀਂ ਕੱਲ੍ਹ ਰੈਗੂਲਰ ਕਰਾ ਲਏ ਨੇ, ਉਹ ਕੱਲ੍ਹ ਬਕਾਇਦਾ ਦੋ ਬੰਦੇ ਡਿਪਿਊਟ ਕਰਤੇ ਨੇ। ਜਿਹੜੀ ਤੁਸੀਂ ਮੇਰੀ ਗੱਲ ਕਰਦੇ ਹੋ, ਮੇਰੇ ਤੇ ਤਾਂ ਥ੍ਰੈਟਸ ਕਰਦੇ ਸੀ ਵੀ ਢਿੱਲੋਂ ਸਾਹਿਬ ਤੁਸੀਂ ਪਿੱਛੇ ਹਟੋ, ਤੁਹਾਡੇ ਤੇ ਪਰਚਾ ਪੈ ਜਾਊਗਾ, ਜੇ ਹੋ ਜੂ, ਇਹੀ ਜਿਹੀਆਂ ਮੈਨੂੰ ਇਨਡਾਇਰੈਕਟ ਵੀ ਥ੍ਰੈਟਸ ਆ ਰਹੀਆਂ ਸੀ। ਲੇਕਿਨ ਮੈਂ ਉਹਨੂੰ ਕਲੀਅਰ ਕਿਹਾ, ਮੈਂ ਥ੍ਰੈਟਸ ਤੋਂ ਡਰਨ ਵਾਲਾ ਨਹੀਂ ਹੈ, ਤਕੜੇ ਹੋ ਕੇ ਲੜਾਂਗੇ। ਹੁਣ ਡੀਜੀਪੀ ਚੰਡੀਗੜ੍ਹ ਨੇ ਇਨਕੁਆਇਰੀ ਮਾਰਕ ਕੀਤੀ ਹੈ ਤੇ ਉਹਦੇ ਨਾਲ ਨਾਲ ਮੈਂ ਇੱਥੇ ਵੀ ਕਹੂੰਗਾ ਕਿ ਜਿਹੜੇ ਆਹ ਜਿੱਥੋਂ ਆਏ ਸੀ ਆ ਬੰਦੇ, ਉਹਦਾ ਵੀ ਇਨਵੈਸਟੀਗੇਟ ਕੀਤਾ ਜਾਵੇ। ਪਾਰਟ ਕੀ ਆ, ਜਿਹੜੇ ਐਨਕਾਊਂਟਰ ਵੀ ਗਲਤ ਹੋਏ ਹੋ ਰਹੇ ਨੇ ਪੰਜਾਬ 'ਚ, ਉਹ ਵੀ ਅਸੀਂ ਇਨਵੈਸਟੀਗੇਟ ਕਰਾਵਾਂਗੇ।
ਜਿਹੜੀ ਤੁਸੀਂ ਕੰਪਲੇਂਟ ਦਿੱਤੀ ਆ ਕਿ ਇਹ ਬੰਦੇ, ਆਹ ਪੁਲਿਸ ਮੁਲਾਜ਼ਮ ਤੁਹਾਨੂੰ ਧਮਕਾਉਂਦੇ ਆ, ਤਾਂ ਡੀਜੀਪੀ ਸਾਹਿਬ ਨੂੰ ਤੁਸੀਂ ਬਾਈ ਨੇਮ ਕੰਪਲੇਂਟ ਦਿੱਤੀ?
ਨਹੀਂ, ਬਾਈ ਨੇਮ ਨਹੀਂ ਦਿੱਤੀ। ਉਹ ਜਿਹੜੇ ਮੇਰੇ ਸ਼ੁਭ ਚਿੰਤਕ ਪੁਲਿਸ ਆਫੀਸਰ ਹੈਗੇ ਨੇ, ਉਹਨਾਂ ਨੇ ਮੈਨੂੰ ਦੱਸਿਆ ਆਫ the record ਕਿ ਢਿੱਲੋਂ ਸਾਹਿਬ ਤੁਹਾਡੇ ਤੇ ਆਹ ਕਾਰਵਾਈ ਕਰਨ ਬਾਰੇ ਸੋਚ ਰਹੇ ਨੇ, ਤੁਸੀਂ ਆਪਣਾ ਧਿਆਨ ਰੱਖੋ, ਕਿਸੇ ਵੀ ਟਾਈਮ ਤੁਹਾਡੇ ਤੇ ਆਹ ਤਿੰਨ ਤਰ੍ਹਾਂ ਦੇ ਪਰਚੇ ਪਾ ਦੇਣਗੇ, ਮੁੜ ਕੇ ਤੁਹਾਨੂੰ ਪਤਾ ਹੀ ਹੈ ਪ੍ਰੂਫ ਤਾਂ ਕੋਰਟਾਂ 'ਚ ਹੀ ਹੋਣਗੇ ਤੇ ਤੁਸੀਂ ਛੇ ਛੇ ਮਹੀਨੇ ਜ਼ਮਾਨਤ ਨਹੀਂ ਹੁੰਦੀ, ਵੀ ਆਪਣਾ ਧਿਆਨ ਰੱਖੋ। ਉਹ ਜਾਣਕਾਰੀ ਸਾਰੀ ਮੈਂ ਅਮਿਤ ਸ਼ਾਹ ਜੀ ਨੂੰ ਤੇ ਰਾਜਨਾਥ ਸਿੰਘ ਜੀ ਨੂੰ ਦੇ ਚੁੱਕਿਆ।
ਤਾਂ ਢਿੱਲੋਂ ਸਾਹਿਬ, ਤੁਹਾਡੇ ਕੋਲੇ ਇੱਕ ਰਾਹ ਹੋਰ ਬਚਦਾ ਸੁਪਰੀਮ ਕੋਰਟ ਦਾ। ਇਨ ਕੇਸ ਤੁਸੀਂ ਇਸ ਜਾਂਚ ਤੋਂ, ਚੰਡੀਗੜ੍ਹ ਪੁਲਿਸ ਦੀ ਜਾਂਚ ਤੋਂ ਤੁਸੀਂ ਸੰਤੁਸ਼ਟ ਨਹੀਂ ਹੁੰਦੇ, ਤਾਂ ਤੁਹਾਡੇ ਕੋਲੇ ਇੱਕ ਰਾਹ ਹੋਰ ਬਚੇਗਾ ਸੁਪਰੀਮ ਕੋਰਟ ਦਾ, ਤਾਂ ਕੀ ਫਿਰ ਤੁਸੀਂ ਉਹ ਰਾਹ ਵੀ ਅਪਣਾਓਗੇ?
ਦੇਖੋ, ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਅਸੀਂ ਰੁਕਣ ਵਾਲੇ ਨਹੀਂ ਹੈਗੇ। ਲੇਕਿਨ ਮੈਨੂੰ ਡੀਜੀਪੀ ਚੰਡੀਗੜ੍ਹ ਤੇ ਪੂਰਾ ਵਿਸ਼ਵਾਸ ਹੈ ਕਿ ਸਾਡੇ ਨਾਲ ਇਨਸਾਫ ਕਰਨਗੇ, ਤੇ ਜੇ ਆ ਵੀ ਨਹੀਂ ਇਨਸਾਫ ਕਰਨਗੇ ਫਿਰ ਪੰਜਾਬ ਪੁਲਿਸ ਤੇ ਇਹਨਾਂ 'ਚ ਕੀ ਫਰਕ ਰਹਿ ਜਾਊਗਾ। ਸੋ ਮੈਨੂੰ ਪੂਰੀ ਉਮੀਦ ਹੈ ਕਿ ਚੰਡੀਗੜ੍ਹ ਪੁਲਿਸ, ਪੰਜਾਬ ਨਾਲੋਂ ਲਾਅ ਐਂਡ ਆਰਡਰ ਚੰਡੀਗੜ੍ਹ ਜ਼ਿਆਦਾ ਵਧੀਆ ਹੈ। ਉਹ ਚੰਡੀਗੜ੍ਹ ਪੁਲਿਸ ਕਰਕੇ ਹੀ ਹੈ ਨਾ ਜੀ, ਇੱਥੇ ਕੋਈ ਕ੍ਰਾਈਮ ਨਹੀਂ ਹੁੰਦਾ, ਇੱਥੇ ਕੋਈ ਉਹ ਨਹੀਂ ਲੁੱਟ ਖੋਹ ਨਹੀਂ ਹੁੰਦੀ, ਕੋਈ ਐਨਕਾਊਂਟਰ ਨਹੀਂ ਹੁੰਦਾ ਫੇਕ, ਤੇ ਪੰਜਾਬ 'ਚ ਹੋ ਰਹੇ ਨੇ। ਤੇ ਜੇ ਮੈਨੂੰ ਪੂਰੀ ਉਮੀਦ ਹੈ ਕਿ ਡੀਜੀਪੀ ਪੰਜਾਬ ਫੇਅਰ ਇਨਵੈਸਟੀਗੇਸ਼ਨ ਕਰਕੇ ਸਾਨੂੰ ਜਸਟਿਸ ਦਿਵਾਉਣਗੇ ਤੇ ਉਹ ਸਾਨੂੰ ਮਿਲੂਗਾ। ਧੰਨਵਾਦ।
ਸ਼ੁਕਰੀਆ, ਧੰਨਵਾਦ ਢਿੱਲੋਂ ਸਾਹਿਬ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।